ਹਾਂਜੀ, ਤੇ ਮੈਂ ਮੋਗੇ ਨੂੰ ਚੱਲਿਆ ਵਾਂ, ਉੱਥੇ ਕੰਮ ਆ। ਤੇ ਆਹ ਵੇਖ ਸਕਦੇ ਆ ਆਪਾਂ ਜਿਵੇਂ ਉਹਨਾਂ ਮੱਝਾਂ ਗਾਵਾਂ ਵਾਲੇ ਜਾਂਦੇ ਆ, ਪਿੱਛੇ ਵੀ ਲੰਘੇ ਆ, ਰੋਡ ਤੇ ਐਕਸੀਡੈਂਟ ਹੋਣ ਦਾ ਕਾਰਨ ਵੀ ਬਣਦੇ ਆ, ਠੀਕ ਆ। ਰਾਤ ਬਰਾਤੇ ਕਿਹੜੇ ਹਨੇਰੇ ਵੀ ਆਉਂਦੇ ਆ, ਰਾਤ ਨੂੰ ਤਾਂ ਨਹੀਂ ਨਿਕਲਦੇ, ਰਾਤ ਬਰਾਤੇ ਵੀ ਨਹੀਂ ਨਿਕਲਦੇ, ਚੱਲ ਵਧੀਆ ਗੱਲ ਆ ਇਹਨਾਂ ਦੀ। ਪਰ ਜਦੋਂ ਹੁਣ ਨਿਕਲਦੇ ਆ ਸਾਰਾ ਟੋਲੂ ਲੈ ਕੇ ਇਕੱਠਾ, ਤੇ ਨਾ ਇਹ ਰਾਹ ਦੇਣ ਨਾ ਇਹ ਹੱਕਣ, ਅਗਲ ਅਗਲੀ ਦੇ ਗੱਲ ਪਿੰਡ ਹੀ ਆਉਂਦੇ ਆ। ਆਹ ਪੁਲ ਬਣੀ ਜਾਂਦਾ ਵਾ ਇੱਥੇ, ਜਿਹੜੀ ਮਾਲਾ ਬਣ ਰਹੀ ਹੈ ਭਾਰਤ 'ਚ, ਉਹਦਾ ਹਿੱਸਾ ਅਸੀਂ ਵੀ ਹਾਂ। ਅਸੀਂ ਆਹ ਲੰਘ ਰਹੇ ਆ। ਪੰਜਾਬ ਦੀਆਂ ਜ਼ਮੀਨਾਂ ਪਈਆਂ ਵੇਖੋ ਕਿੰਨੀ ਖਾਲੀ ਕੀਤੀ ਪਈ ਆ, ਨਹੀਂ ਤਾਂ ਇੱਥੇ ਹੁਣ ਕਣਕ ਵੱਢੀ ਹੋਣੀ ਸੀਗੀ। ਇੱਕ ਪਤਾ ਨਹੀਂ ਕੀ ਆ, ਸਵਾਹ ਜੀ ਆ, ਐਂ ਉੜਦੀ ਰਹਿੰਦੀ ਖਣੀ, ਵਿੱਚੋਂ ਨਿਕਲਦਾ ਇਹਦੇ ਕੁਛ, ਯਾਨੀ ਕਿ ਇਹਦੇ ਵਿੱਚੋਂ ਇਹ ਨਹੀਂ ਪਤਾ ਇਹਦੇ ਵਿੱਚੋਂ ਨਿਕਲਦਾ ਵਾ ਕੁਛ, ਜਾਣੀ ਕਿ ਧੂੰਆਂ ਜਿਹਾ ਉੱਠਦਾ ਹੀ ਰਹਿੰਦਾ ਵਾ ਸਵਾਹ ਚੋਂ। ਗੱਡੀ ਗੁੱਡੀ ਦਾ ਕੋਈ ਲੰਘ- ਜਦੋਂ ਮੈਂ ਵੇਖੋ ਤਾਂ ਗੱਡੀ ਲੰਘੀ ਹੋਈ, ਉਦੋਂ ਗੱਡੀ ਵੀ ਲੰਘੀ ਹੁੰਦੀ ਹੈ ਵੀ ਆਪਾਂ ਕਹਿ ਦਈਏ ਗੱਡੀ ਲੰਘੀ ਕਰਕੇ ਹਵਾ ਨਾਲ ਉੱਡਦਾ ਹੋਊਗਾ, ਇਹ ਨਹੀਂ ਮੈਨੂੰ ਪਤਾ ਹੈਗਾ। ਬਾਕੀ ਤੁਹਾਨੂੰ ਅੱਜ ਇੱਕ ਚੀਜ਼ਾਂ ਹੋਰ ਦਿਖਾਉਣਾ ਵਾ ਇੱਥੇ ਜਿਹੜੀਆਂ ਆਮ ਹੁਣ ਘਟ ਗਈਆਂ ਉਹ ਚੀਜ਼ਾਂ, ਤੁਸੀਂ ਬੁੱਝ ਹੀ ਲਿਆ ਹੋਣਾ ਵਾ ਕਿਹੜੀਆਂ ਚੀਜ਼ਾਂ ਹੁਣ ਘਟ ਗਈਆਂ ਪੰਜਾਬ 'ਚ, ਜਿਹੜੇ ਦਫ਼ਤਰ 'ਚ ਘਟ ਗਏ ਹੁਣ, ਜਿਹੜੇ ਨਵੇਂ ਨਵੇਂ ਬਣੇ ਸੀ। ਆਹ ਵੇਖ ਸਕਦੇ ਹੋ, ਇੱਥੇ ਬੋਰਡ ਆਮ ਹੀ ਆ। ਆਹ ਵੇਖ, ਇੱਧਰ ਵੀ ਲੱਗਾ ਵਾ, ਆਹ ਵੀ ਲੱਗਾ ਵਾ, ਦੇਖਿਆ? ਆਪਾਂ ਇੱਥੇ ਪਹੁੰਚ ਗਏ ਆ ਜਲੰਧਰ ਸਿੱਧਾ, ਬੁੱਘੀਪੁਰਾ ਇੱਧਰ ਨੂੰ, ਠੀਕ ਆ। ਆ ਇਹਨਾਂ ਦਾ ਬੋਰਡ ਲੱਗਾ ਹੋਇਆ, ਇਹ ਸੈਂਟਰ ਆਈਲੈਟ ਸੈਂਟਰ ਵਾਲਿਆਂ ਦਾ। ਪਿੱਛੇ ਲੰਘ ਗਏ ਤੇ ਸੱਤ ਅੱਠ ਬੋਰਡ ਹੀ ਲਗਾਤਾਰ ਲੱਗੇ ਹੋਏ ਆ। ਆਪਾਂ ਬੁੱਘੀਪੁਰੇ ਬਾਹਰ ਬਾਹਰ ਨਿਕਲ ਜਾਣਾ ਵਾ। ਬੁੱਘੀਪੁਰਾ ਇੱਧਰ ਰਹਿ ਗਿਆ, ਇੱਧਰ ਬੁੱਘੀਪੁਰਾ ਵਾ, ਠੀਕ ਆ। ਆਹ ਦੇ ਆਪਾਂ ਕਾਲਜ ਦੇ ਬਾਹਰ ਬਾਹਰ, ਇੱਥੇ ਕਾਲਜ ਆ ਜਾਂਦਾ ਵਾ ਆਪਣਾ, ਪ੍ਰਭ ਇੱਥੇ ਪੜ੍ਹਾਉਂਦੀ ਆ। ਆਪਾਂ ਉੱਤੋਂ ਦੀ ਇਹਦੇ ਬਗਲ ਜਿਹਾ ਮਾਰਿਆ ਵਿਆ, ਉਹਦੇ ਉੱਤੋਂ ਦੀ ਲੰਘ ਜਾਣਾ ਵਾ। ਪ੍ਰਭ ਨੇ ਉੱਧਰੋਂ ਆਉਣਾ ਵਾ ਬਰਨਾਲੇ ਤੋਂ, ਆਪਾਂ ਇੱਧਰ ਦੀ ਜਾ ਵੜਨਾ ਵਾ। ਉੱਥੇ ਆਪਾਂ ਹਸਪਤਾਲ ਜਾਣਾ ਵਾ। ਹਸਪਤਾਲ ਜਾਣ ਦੀ ਮੇਰਾ ਆਹ ਵੇਖ ਲਓ, ਇੱਥੇ ਆ ਪਾਟ ਗਿਆ। ਅਗਲਾ ਕਹਿੰਦਾ ਕੋਈ ਮਾੜੀ ਖਬਰ ਹੀ ਹੋਊ ਹਸਪਤਾਲ ਦੀ, ਤਾਂ ਇਹ ਤਾਂ ਇੱਦਾਂ ਹੀ ਆ ਹਸਪਤਾਲ ਜਾਣਾ। ਬਾਕੀ ਐਕਸੀਡੈਂਟ ਦਾ ਨਾਂ ਵੀ ਮਾੜਾ ਹੀ ਆ। ਤੇ ਬਸ ਆਪਾਂ ਲੈ ਕੇ ਬਾਅਦ ਚ ਪ੍ਰਭ ਨੂੰ ਲੈ ਆਉਣਾ ਵਾ ਹਸਪਤਾਲ ਜਾ ਕੇ, ਤੇ ਉਹਨੂੰ ਇੱਧਰ ਨੂੰ ਲੈ ਆਉਣਾ, ਆਪਾਂ ਇੱਧਰ ਨੂੰ ਹੀ ਆ ਜਾਣਾ ਵਾ। ਤੇ ਕਣਕ ਆਪਣੀ ਅੱਜ ਤੋਲ ਲੱਗੂਗਾ, ਅੱਜ ਵੱਖਾ ਪੁੱਖਾ ਲੱਗੂਗਾ। ਰਾਤ ਭਰ ਕੇ ਘਰੇ ਖੜਾਤੀ ਸੀਗੀ, ਘਰੇ ਪਈ ਆ, ਵੱਢੀ ਤਾਂ ਕਈ ਦਿਨਾਂ ਦੀ ਪਈ ਆ, ਪਰ ਪਈ ਘਰੇ ਹੀ ਆ। ਆਹ ਢਾਬਾ ਨਵਾਂ ਖੁੱਲਿਆ ਵਾ, ਬਹੁਤ ਵਧੀਆ ਚੱਲਣ ਲੱਗ ਗਿਆ, ਠੀਕ ਆ। ਆ ਆ ਗਿਆ ਇੱਧਰ ਵਿੱਚ, ਇੱਧਰ ਫੇਰ ਆ ਗਿਆ ਉਹ ਬੋਰਡ, ਦੇਖਦੇ ਆ। ਆਹ ਦੇ ਫੁੱਲ ਆ ਪਾਟੇ ਪਏ ਆ, ਹਨੇਰੀਆਂ ਨਾਲ ਪਾਟ ਗਏ ਜੇ। ਆਹ ਇੱਕ ਉਹ ਸੀ, ਇਹ ਤਾਂ ਲਿਖਿਆ ਹੋਊਗਾ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਇੱਕ ਚਿੜੀ ਆਣਿਆਂ ਦੇ ਪ੍ਰਦੂਸ਼ਣ ਇਹ ਬਹੁਤ ਆ ਬਾਈ, ਫੋਟੋ ਖਿੱਚੀ ਜਾਂਦਾ, ਬਹੁਤ ਤੇ ਪਾਉਣੀ ਹੋਣੀ ਵੇਚਣ ਨੂੰ। ਆਹ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਜੇ ਸੜਕ ਤੇ ਐਂ ਲੱਗੀਆਂ ਹੋਣ, ਰਾਤ ਨੂੰ ਜਗਦੀਆਂ ਹੋਣ। ਆ ਜਾਂਦਾ ਟੈਂਪੂ ਟੈਂਪੂ। ਕਿਸੇ ਨੂੰ ਪਤਾ ਵੀ ਇਹ ਬਜਾਜ ਕੰਪਨੀ ਵਾਲਿਆਂ ਦਾ ਸਮਾਨ ਢੋਣ ਨੂੰ ਲੈ ਕੇ ਆਏ ਸੀਗੇ ਅੰਗਰੇਜ਼। ਅੰਗਰੇਜ਼ ਚਲੇ ਗਏ, ਇਹ ਰਹਿ ਗਏ। ਇਹ ਫਿਰ ਸਵਾਰੀਆਂ ਢੋਣ ਦੇ ਕੰਮ ਲੈਣ ਲੱਗ ਗਏ ਹੌਲੀ ਹੌਲੀ। ਹੁਣ ਇਹ ਤੇ ਸਵਾਰੀਆਂ ਢੋਂਦੇ ਸਾਰੇ ਜਾਣੇ। ਆਪਾਂ ਆ ਗਏ ਬੁੱਘੀਪੁਰੇ ਚੌਂਕ 'ਚ, ਪੁਲ ਲੰਘ ਚੱਲੇ ਆਪਾਂ। ਪੰਜਾਹ ਦੀ ਸਪੀਡ ਇੱਥੇ ਆ ਤੇ ਉਹ ਲੱਗਾ ਹੋਇਆ ਬੋਰਡ। ਲਓ ਜੀ, ਆ ਪੈਪ ਲਈ ਜਾਂਦਾ ਵਾ। ਆ ਗਏ ਆਪਾਂ। ਮੋਗਾ ਇੱਧਰ ਨੂੰ ਤੇ ਲੁਧਿਆਣਾ ਉੱਧਰ ਨੂੰ। ਆਪਾਂ ਭਾਈ ਲੁਧਿਆਣੇ ਨਹੀਂ ਜਾਣਾ ਗਾ, ਆਪਾਂ ਜਾਣਾ ਮੋਗੇ ਨੂੰ। ਮੋਗੇ, ਮੋਗੇ ਜਾਣਾ, ਮੋਗੇ। ਆ ਚੱਕੋ ਜੀ। ਆ ਪੁਰਾਣੀਆਂ ਫੋਰਡ ਜਿਨ੍ਹਾਂ ਕੋਲ ਹੈਗੀਆਂ ਵੇਚਦੇ ਨੀਗੇ। ਗੱਡੀਆਂ ਬਹੁਤ ਵਧੀਆ ਵਾ ਰੱਖਣ ਨੂੰ, ਲਗਜ਼ਰੀ ਦੀ ਲਗਜ਼ਰੀ ਆ। ਤੇ ਜਿਹਨੇ ਰੱਖਣੀ ਉਹ ਹੈ ਤਾਂ ਹਾਥੀ ਪਾਲਣ ਵਾਲਾ ਕੰਮ ਹੀ ਆ, ਵੇਖਣ ਨੂੰ ਐਂ ਲੱਗਦਾ ਵਾ, ਪਰ ਨਹੀਂ, ਇੰਨਾ ਵੀ ਨਹੀਂ ਗਾ। ਜੇ ਰੱਖਣੀ ਹੋਵੇ ਰੱਖ ਸਕਦੇ ਆ ਆਪਾਂ, ਇੰਨੀ ਮਹਿੰਗੀ ਵੀ ਨਹੀਂ ਪੈਂਦੀ। ਸਮਾਨ ਆ, ਸਮਾਨ ਵੀ ਮਿਲੀ ਜਾਂਦਾ ਵਾ। ਤੇ ਵੇਚਦਾ ਨਹੀਂ, ਜਿਹਦੇ ਕੋਲ ਹੈਗੀ ਨਹੀਂ ਤਾਂ ਅਗਲਾ ਵੇਚ ਨਾ ਦੇਵੇ ਵੀ ਇਹ ਤਾਂ ਕੁਛ ਨਹੀਂ ਮਿਲਦਾ। ਬਾਕੀ ਆਪਾਂ ਕੋਈ ਗੱਡੀ ਲੈ ਕੇ ਆਉਂਦੇ, ਆਪਾਂ ਨੂੰ ਪਸੰਦ ਆ ਕੋਈ ਆਪਾਂ ਨੂੰ, ਤੇ ਐਂ ਨਿੰਦਣਾ ਤਾਂ ਹੈਗਾ ਹੀ ਆ ਹਰ ਇੱਕ ਨੇ। ਜਿਵੇਂ ਜਿਵੇਂ ਸਾਡੇ ਪਿੰਡ ਕਿਸੇ ਬੰਦੇ ਨੇ ਬੁਲਟ ਲੈ ਕੇ ਆਂਦਾ ਤੇ ਉਹਨੂੰ ਕਹੀ ਜਾਣ, ਯਾਰ ਤੂੰ ਲੈ ਤਾਂ ਆਂਦਾ, ਇਹ ਤੇਲ ਬਹੁਤ ਖਾਂਦਾ ਵਾ। ਵੀ ਉਹਨੂੰ ਪੁੱਛੋ ਵੀ ਜਿਹਨੇ ਲੈ ਕੇ ਜਾਂਦਾ ਵਾ ਕੁਛ ਸੋਚ ਕੇ ਲੈ ਕੇ ਆਂਦਾ, ਉਹਨੂੰ ਵੀ ਪਤਾ ਵਾ ਤੇਲ ਬਹੁਤ ਖਾਂਦਾ ਕਿ ਉਹਨੂੰ ਪਤਾ ਨਹੀਂ? ਜਿਹੜੀ ਗੱਲ ਤੁਸੀਂ ਉਹਨੂੰ ਦੱਸ ਰਹੇ ਐਡੀ ਵੱਡੀ ਵੀ ਬਈ ਤੇਲ ਬਹੁਤ ਖਾਂਦਾ ਵਾ, ਤੇ ਜਿਹੜਾ ਲੈ ਕੇ ਆਇਆ ਲੱਖ ਡੇਢ ਲੱਖ ਰੁਪਈਆ, ਸਵਾ ਲੱਖ ਰੁਪਈਆ ਲਾਤਾ ਜਿਹਨੇ, ਤੇ ਉਹ ਤੇਲ ਵੀ ਪਵਾ ਲਊਗਾ। ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਲੋਕੀ ਤਾਂ ਕੁੱਤੇ ਭੌਂਕਦੇ ਹੁੰਦੇ, ਸਿੱਧੀ ਗੱਲ ਆ। ਇਹ ਦੋਨੇ ਪਾਸੇ ਚੱਲਦੇ, ਦੋਨੇ ਪਾਸੇ। ਕੋਈ ਗੱਲ ਕਰ ਲੋ, ਇਹ ਆਏ ਆ, ਇਹ ਆਏ ਆ, ਪੋਜ਼ਿਟਿਵ ਨੈਗੇਟਿਵ ਇਹਨਾਂ ਨੇ ਬਰਾਬਰ ਤੋਲ ਦੇਣਾ ਤੱਕੜੀ 'ਚ। ਗੱਲ ਦਾ ਉਹਦਾ ਪਤਾ ਨਹੀਂ ਪਤਾ, ਕਰਨੀ ਜ਼ਰੂਰ ਆ, ਠੀਕ ਆ। ਪਰ ਤੁਸੀਂ ਨਾ ਐ ਸੋਚਿਆ ਕਰੋ ਵੀ ਲੋਕੀ ਕੀ ਕਹਿਣਗੇ, ਆਂਢ ਗੁਆਂਢ ਕੀ ਕਹੂਗਾ, ਕੀ ਕਹੂ ਫਲਾਨਾ ਸਮਾਜ। ਆਪਣਾ ਚਾਰ ਪੰਜ ਆਪਣੇ ਜਿਹੜੇ ਗੁਆਂਢ ਦੇ ਘਰ ਹੁੰਦੇ ਨਾ, ਆਪਣਾ ਉਨਾ ਕੀ ਸਮਾਜ ਬਣਾਇਆ ਹੁੰਦਾ ਵੀ ਕੀ ਕਹਿਣਗੇ। ਕੁਛ ਨਹੀਂ ਕਹਿੰਦਾ ਕੋਈ, ਦੋ ਚਾਰ ਦਿਨ ਗੱਲਾਂ ਕਰਕੇ ਆਪੇ ਹਟ ਜਾਂਦੇ ਬਾਈ, ਠੀਕ ਆ ਨਾ। ਤੁਸੀਂ ਸਾਰੀ ਉਮਰ ਪਛਤਾਉਣਾ ਬਾਅਦ 'ਚ, ਯਾਰ ਆਹ ਗੱਲ ਕਰਨੀ ਸੀ, ਆਹ ਚੀਜ਼ ਲਿਆਉਣੀ ਸੀਗੀ, ਲੋਕਾਂ ਨੇ ਐਂ ਕਹਿਣਾ ਵਾ।
ਹਨਾ। ਪੁਰਾਣੀਆਂ ਗੱਡੀਆਂ, ਸ਼ੈਵਲੇਟ ਦੀਆਂ ਗੱਡੀਆਂ ਵਾ ਹਨਾ, ਕਰੂਜ਼ ਆ, ਜਿਵੇਂ ਫੋਰਡ ਐਂਡੈਵਰ ਆ, ਦੂਜੀ ਫੋਰਡ ਆ ਤੇ ਬੀਟ ਆ, ਇਹ ਇਹ ਗੱਡੀਆਂ ਜਾਂ ਫੀਏਟ ਵਾਲਿਆਂ ਦੀਆਂ ਗੱਡੀਆਂ, ਇਹ ਹੁਣ ਵਿਕਣੋਂ ਹਟ ਗਈਆਂ, ਸੜਕ 'ਤੇ ਚੱਲਣੋਂ ਹਟ ਗਈਆਂ। ਇਹਨਾਂ ਦੇ ਸਪੇਅਰ ਪਾਰਟ ਜਮਾਂ ਮੁੱਕ ਗਏ, ਕੁਛ ਨਹੀਂ ਮੁੱਕਿਆ ਬਾਈ, ਸਾਰਾ ਕੁਛ ਮਿਲ ਜਾਂਦਾ। ਆਹ ਫੋਰਡ ਫੀਗੋ ਵਰਗੀਆਂ ਚੱਲੀ ਜਾਂਦੀਆਂ, ਇਹਦਾ ਸਮਾਨ ਨਹੀਂ ਮਿਲਦਾ। ਲੈ ਫੀਗੋ ਸਾਡੇ ਆਪਣੇ ਖਾਸ ਬੰਦੇ ਕੋਲੇ ਆ, ਲਈ ਵੀ ਸੱਠ ਹਜ਼ਾਰ ਦੀ ਆ, ਸੱਠ ਹਜ਼ਾਰ ਦਾ ਆਉਂਦਾ ਕੀ ਆ, ਮਰੂਤੀ ਨਹੀਂ ਆਉਂਦੀ ਚੰਗੀ ਇੱਕ, ਤੇ ਉਹ 'ਚ ਏ ਸੀ ਲੱਗਿਆ ਵਧੀਆ, ਕੁਆਲਿਟੀ ਤੁਹਾਨੂੰ ਪਤਾ ਹੀ ਆ, ਲੋਹਾ ਠੋਸ ਲੋਹਾ। ਇੱਦਾਂ ਨਹੀਂ ਹੁੰਦੀ ਕਿ ਗੱਲ ਕੋਈ, ਕਿਸੇ ਦੇ ਪਿੱਛੇ ਨਾ ਲੱਗਿਆ ਕਰੋ। ਜਿਹੜੀ ਚੀਜ਼ ਲੈਣੀ ਆ, ਜੋ ਮਨ 'ਚ ਆ, ਕਰ ਲਿਆ ਕਰੋ। ਜ਼ਿੰਦਗੀ ਇੱਕ ਹੀ ਆ, ਦੁਬਾਰਾ ਦੁਬਾਰਾ ਨਹੀਂ ਮਿਲਦੀ ਇਹ। ਜੇ ਕੁਛ ਕਰਨ ਦਾ ਮੌਕਾ ਮਿਲਦਾ ਤਾਂ ਕਰ ਲਿਆ ਕਰੋ, ਕੋਈ ਨਹੀਂ ਪਰਵਾਹ ਛੱਡੋ ਲੋਕਾਂ ਦੀ, ਲੋਕੀ ਕੀ ਕਹਿਣਗੇ, ਲੋਕੀ ਕਹੀ ਜਾਣ, ਇਹਨਾਂ ਦਾ ਕੰਮ ਹੀ ਆ। ਆਪਾਂ ਵੀ ਗੱਲਾਂ ਕਰਦੇ ਹੀ ਆ, ਆਪਾਂ ਵੀ ਚੁਗਲੀਆਂ ਕਰਦੇ ਹੀ ਆ ਜਦੋਂ ਟਾਈਮ ਲੱਗਦਾ, ਫਲਾਨਾ ਏ ਫਲਾਨਾ ਏ, ਉਵੇਂ ਕੋਈ ਆਪਣੀਆਂ ਵੀ ਕਰਦਾ ਹੋਊ। ਬਸ ਆਹੀ ਗੱਲਾਂ ਕਰਦੇ ਰਹਿੰਦੇ ਆਪਾਂ, ਖੜਦੇ ਹਾਂ ਕਿਸੇ ਦੀ ਗੱਲ ਤੋਰ ਲਈ, ਉਹ ਐਂ ਚੱਲਦਾ ਉਹਨਾਂ ਦਾ, ਉਹ ਆਏ ਆ ਯਾਰ, ਆਏਂ ਨਹੀਂ ਐਂ ਕੋਈ ਸੋਚ ਲਓ ਆਪਣੀਆਂ ਵੀ ਕਰਦਾ ਹੋਊ ਤਾਂ ਉਹ ਆਏ ਆ, ਉਹ ਆਏ ਆ। ਬਾਹਲੀ ਗੱਲ ਦਿਲ 'ਤੇ ਨਾ ਲਾਇਆ ਕਰੋ ਬਸ। ਬਾਕੀ ਆਪਾਂ ਤੁਹਾਨੂੰ ਦਿਖਾਈਏ, ਮੋਗੇ ਪਹੁੰਚ ਗਏ। ਆਹ ਲਓ ਮੋਗੇ ਆਪਾਂ ਪੁਲ ਚੜ੍ਹ ਚੱਲੇ ਆ, ਮੋਗੇ ਪਹੁੰਚ ਗਏ ਆ ਆਪਾਂ। ਲਓ ਪੁਲ 'ਤੇ ਆ ਆਪਾਂ ਹੁਣ, ਆਪਾਂ ਸਾਈਡ 'ਤੇ ਲਾ ਕੇ ਪੁੱਛ ਲੈਣਾ ਗੱਡੀ ਉਹਨਾਂ ਨੂੰ ਵੀ ਤੁਸੀਂ ਕਿੱਥੇ ਗਏ, ਉਸ ਹਿਸਾਬ ਨਾਲ ਆਪਾਂ ਖੜ੍ਹ ਜਾਂਦੇ ਹਾਂ ਤੇ ਫਿਰ ਆਪਦੀ ਵੇਟ ਕਰਦੇ ਹਾਂ ਤੇ ਫਿਰ ਆਪਾਂ ਪਿੰਡ ਨੂੰ ਲੈ ਕੇ ਚੱਲਦੇ, ਫਿਰ ਆਪਾਂ ਕੋਈ ਗੱਲਬਾਤ ਹੋਰ ਹੋਰ ਕੋਈ ਗੱਲਬਾਤ ਵੀ ਕਰਦੇ ਹਾਂ ਜੇ ਕਰਨੀ ਹੋਈ ਤਾਂ। ਠੀਕ ਆ। ਆਹ ਲਓ ਆਪਾਂ ਸਾਈਡ 'ਤੇ ਉਤਰ ਗਏ ਹਾਂ। ਆਹ ਗੱਡੀਆਂ ਖੜ੍ਹੀਆਂ ਵੇਚਣ ਨੂੰ। ਪਰ ਜਦੋਂ ਮੈਂ ਵੀਡੀਓ ਬਣਾਉਂਦਾ ਹੁੰਦਾ ਨਾ, ਇਹ ਨਾ ਸੋਚਿਆ ਕਰੋ ਵੀ ਖਣੀ ਇਹ ਧਿਆਨ ਨਹੀਂ ਰੱਖਦਾ, ਧਿਆਨ ਆਪਣਾ ਪੂਰਾ ਹੁੰਦਾ। ਬੈਲਟ ਵਗੈਰਾ ਲਾ ਕੇ ਗੱਡੀ ਚਲਾਈ ਦੀ ਆ। ਆਹ ਬਲੈਕ ਡੌਗ ਨਾਂ ਰੱਖਿਆ ਹੋਇਆ ਇਹਨਾਂ ਨੇ, ਬਲੈਕ ਡੌਗ ਸੋਡਾ, ਬਹੁਤ ਸੋਹਣੇ ਜਾਣੀ ਕਿ ਥਾਣਾ ਖੋਲ੍ਹਿਆ ਹੋਇਆ। ਤੇ ਜੇ ਊਂ ਇਹ ਪੰਜਾਬੀ 'ਚ ਲਿਖਣਾ ਹੋਵੇ, ਕਾਲਾ ਕੁੱਤਾ ਸੋਡਾ। ਇਹ ਪੰਜਾਬੀ 'ਚ ਕਰ ਲਈਏ ਨਾ ਆਪਾਂ ਸ਼ਰਾਬ, ਕਈ ਸ਼ਰਾਬ ਇਹ ਸ਼ਰਾਬਾਂ ਦੇ ਨਾਂ ਇਹੋ ਜਿਹੇ ਆ, ਜੇ ਉਹ ਪੰਜਾਬੀ 'ਚ ਕਰ ਲਈਏ ਤਾਂ ਕੁਛ ਨਹੀਂ ਰਹਿੰਦਾ। ਜਿਵੇਂ ਇਹ ਬਲੈਕ ਡੌਗ ਆ, ਉਵੇਂ ਬੀਅਰ ਆਉਂਦੀ ਆ ਮੌਂਕੀ, ਬਲੈਕ ਮੌਂਕੀ ਖਾਨੀ ਕਾਲਾ ਬਾਂਦਰ। ਲੈ ਕੀ ਇਹ ਬੀਅਰ ਦਾ ਨਾਂ ਰੱਖਿਆ ਹੋਇਆ, ਹੌਟ ਡੌਗ ਕਹਿ ਦਿੰਦੇ ਜਿਵੇਂ ਆਪਾਂ। ਇਹਨਾਂ ਦਾ ਮਤਲਬ ਹੋਰ ਹੁੰਦਾ, ਆਪਣੇ ਲਈ ਤਾਂ ਕੁੱਤਾ ਹੀ ਆ। ਹੌਟ ਡੌਗ ਮਤਲਬ ਗਰਮ ਕੁੱਤਾ। ਬਾਕੀ ਐਤਵਾਰ ਅੱਜ ਮੰਡੀ ਲੱਗੂਗੀ, ਮੋਟਰਸਾਈਕਲ ਵਗੈਰਾ, ਟਰੈਕਟਰ ਵਗੈਰਾ ਸਾਰਿਆਂ ਦੀ ਮੰਡੀ ਲੱਗੂਗੀ, ਤਾਂ ਤਾਂ ਲਾਈ ਜਾਂਦੇ ਸਾਫ਼ ਕਰ ਕਰਕੇ। ਤੇ ਆਪਾਂ ਵੀ ਇੱਥੇ ਕੁ ਰੁਕ ਜਾਂਦੇ ਹਾਂ। ਆਪਣੇ ਪਿੱਛੇ ਮੋਟਰਸਾਈਕਲ ਵਾਲਾ ਬਾਈ ਆਉਂਦਾ, ਪਤਾ ਨਹੀਂ ਉਹਨੇ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ। ਆਪਾਂ ਕਿਹੜਾ ਇੱਥੇ ਖੜ੍ਹ ਜਾਣਾ ਵਾ, ਠੀਕ ਆ।
ਆਹ ਵੇਖ ਸਕਦੇ ਤੁਸੀਂ ਜਿਹੜੇ ਆ ਲਾਈਨੋਂ ਲਾਈਨ ਖੜੇ ਆ ਸਵਾਰੀਆਂ ਵਾਸਤੇ ਬਾਜ਼ਾਰ 'ਚ ਜਾਣ ਨੂੰ। ਇਹ ਇੰਨੇ ਕੁ ਜ਼ਿਆਦੇ ਕਰਤੇ ਇਹਨਾਂ ਨੇ ਮੋਗੇ, ਇੰਨੇ ਕੁ ਜ਼ਿਆਦੇ, ਇਹਨਾਂ ਕਰਕੇ ਇੰਨਾ ਟ੍ਰੈਫਿਕ ਲੱਗਦਾ, ਟ੍ਰੈਫਿਕ ਇੰਨਾ ਲੱਗਦਾ, ਰਾਹ ਹੀ ਨਹੀਂ ਮਿਲਦਾ। ਕਈਆਂ ਨੂੰ ਬਈ ਚਲਾਉਣੇ ਵੀ ਨਹੀਂ ਆਉਂਦੇ, ਆਉਂਦੇ ਨਹੀਂ ਗੇ ਤੇ ਐਵੇਂ ਲਈ ਫਿਰਦੇ ਧੱਕੇ ਨਾਲ। ਉਹਨਾਂ ਕੋਲ ਕੋਈ ਲਾਇਸੈਂਸ ਨਹੀਂ, ਕੁਛ ਨਹੀਂ, ਬਸ ਇਕੱਲੇ ਹੱਥ ਸਿੱਧੇ ਕੀਤੇ ਵੇ ਆ, ਫੜਾਤਾ ਵੀ ਇੱਥੋਂ ਰੇਸ ਆ, ਆਹ ਬ੍ਰੇਕ ਆ ਤੇ ਚੱਕ ਦੇ। ਜੇ ਹੁਣ ਕਿਸੇ ਕਾਰ ਕੂਰ 'ਚ ਕੋਈ ਵੀਹ ਲੱਖ ਦੀ, ਕਿਸੇ ਦੀ ਪੱਚੀ ਲੱਖ ਦੀ ਕਾਰ ਆ, ਪਿੱਛੇ ਵੱਜਿਆ ਜਾਂ ਮੂਹਰੇ ਬ੍ਰੇਕ ਲਾਤੇ ਉਹਦੇ, ਉਹਦਾ ਸਗੋਂ ਨੁਕਸਾਨ ਹੋ ਜਾਂਦਾ ਵੀਹ ਪੱਚੀ ਹਜ਼ਾਰ ਦਾ ਬੰਦੇ ਦਾ। ਤੇ ਲੋਕੀ ਕਹਿੰਦੇ ਨੇ ਛੱਡੋ ਜੀ ਗਰੀਬ ਆ। ਗਰੀਬੀ ਵਾਲਾ ਕਾਰਡ ਨਾ ਖੇਡਿਆ ਕਰੋ। ਮੈਨੂੰ ਸਭ ਤੋਂ ਭੈੜੀ ਗੱਲ ਇਹ ਲੱਗਦੀ ਵੀ ਆਪਾਂ ਗਰੀਬੀ ਮੂਹਰੇ ਲੈ ਆਉਂਦੇ ਆ। ਉੱਦਾਂ ਆਪਾਂ ਵਧੀਆ ਵਾਂ, ਜੇ ਕੋਈ ਇਹੋ ਜਿਹੀ ਗੱਲਬਾਤ ਹੋ ਜੇ ਫਿਰ ਆਪਾਂ ਕਹਿਣਾ ਛੱਡੋ ਜੀ ਗਰੀਬ ਆ, ਇਹਦਾ ਕੀ ਆ, ਇਹਦਾ ਦਿਹਾੜੀ ਕਰਕੇ ਖਾਂਦਾ, ਇਹ ਇੰਨੇ ਪੈਸੇ ਕਿੱਥੋਂ ਦੇ ਦੂਗਾ। ਫਿਰ ਜੇ ਨਹੀਂ ਤਾਂ ਫਿਰ ਧਿਆਨ ਨਾਲ ਚਲਾਵੇ ਬੰਦਾ, ਉਹ ਵੀ ਕੀ ਕਰੇ। ਹੁਣ ਜਿਹਦੇ ਕੋਲ ਵੀਹ ਲੱਖ ਦੀ ਗੱਡੀ ਹੈ, ਜ਼ਰੂਰੀ ਤਾਂ ਨਹੀਂ ਉਹਦੇ ਕੋਲ ਬਟੂਆ ਵੀ ਉਹ ਭਰੀ ਫਿਰਦਾ ਹੋਊ। ਗੱਡੀ ਲੋਨ 'ਤੇ ਵੀ ਹੋ ਸਕਦੀ ਹੈ, ਗੱਡੀ ਊਂ ਵੀ ਹੋ ਸਕਦੀ ਆ, ਗੱਡੀ ਕਿਸੇ ਦੀ ਹੋ ਸਕਦੀ, ਜ਼ਰੂਰੀ ਨਹੀਂ ਉਹਦੀ ਵੀ ਹੋਵੇ, ਉਹਦਾ ਰਗੜਿਆ ਗਿਆ ਨਾ। ਠੀਕ ਆ ਨਾ? ਇੱਦਾਂ ਵਾ ਵੀ ਗਰੀਬੀ ਵਾਲਾ ਕਾਰਡ ਨਾ ਖੇਡਿਆ ਕਰੋ, ਨਾ ਵਰਤਿਆ ਕਰੋ, ਚੰਗੀ ਗੱਲ ਆ। ਬਾਕੀ ਹੁਣ ਆਪਾਂ ਪ੍ਰਭ ਨੂੰ ਫੋਨ ਕਰਕੇ ਤੇ ਪੁੱਛਦੇ ਹਾਂ ਕਿੱਥੇ ਆ, ਬਾਕੀ ਗੱਲ ਕਰਦੇ ਬਾਅਦ ਚ ਆਪਾਂ। ਓਕੇ, ਠੀਕ ਆ ਫਿਰ।